ਹਾਂਜੀ, ਇਹ ਸ਼ਿਮਰ ਲਾਈਨਿੰਗ ਸ਼ਰਟ ਰਹੇਗੀ, ਮਸਲੀਨ ਦੀ ਚੈੱਕ ਵਾਲੀ ਬਾਟਮ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਤੇ ਤੁਸੀਂ ਇਹ ਸੱਤ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਪਸ਼ਮੀਨਾ ਦੇ ਸੂਟ ਰੈਡੀ ਹੋ ਕੇ ਆ ਗਏ ਜੀ ਨਵੇਂ ਡਿਜ਼ਾਈਨ ਦੇ ਵਿੱਚ। ਲਾਸਟ ਈਅਰ ਵੀ ਆਪਣੇ ਕੋਲ ਇਹ ਆਏ ਹੋਏ ਸੀਗੇ ਵਰਕ ਹੋ ਕੇ। ਤੇ ਇਹ ਪਸ਼ਮੀਨੇ ਦਾ ਸੂਟ ਰਹੇਗਾ, ਕਟ ਵਰਕ ਦੇ ਨਾਲ ਵਰਕ, ਆਲ ਓਵਰ ਸੂਟ ਮਿਲੇਗਾ। ਸਲੀਵਸ ਤੇ ਵੀ ਵਰਕ ਤੇ ਇਸ ਦੀ ਬਾਟਮ ਤੇ ਵੀ ਵਰਕ ਮਿਲੇਗਾ। ਪੰਜ ਮੀਟਰ ਤੁਹਾਨੂੰ ਪੂਰਾ ਸੂਟ ਮਿਲੇਗਾ। ਬਾਜੂ, ਬਾਟਮ ਦੋਨੋਂ ਵਰਕ ਰਹਿਣਗੀਆਂ, ਘੇਰੇ ਤੇ ਵਰਕ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਓਨਲੀ ਤੁਸੀਂ ਅੱਠ ਸੌ ਦੇ ਵਿੱਚ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਹੈਗੇ ਨੇ। ਇਹ ਪਲੇਨ ਪਸ਼ਮੀਨਾ ਰਹੇਗਾ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ। ਤੁਸੀਂ ਵਰਕ ਵੀ ਇਹਨਾਂ ਤੇ ਕਰਵਾ ਸਕਦੇ ਹੋ, ਪਲੇਨ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਵਰਕ ਲਈ ਬਹੁਤ ਬੈਸਟ ਫੈਬਰਿਕ ਆ ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸਿਲੈਕਟ ਕਰਕੇ ਵਰਕ ਲਈ ਆਰਡਰ ਕਰ ਸਕਦੇ ਹੋ। ਬਨਾਰਸੀ ਦੀ ਸ਼ਰਟ ਰਹੇਗੀ ਢਾਈ ਮੀਟਰ ਮਸਲੀਨ ਦੀ, ਇਸ ਦੇ ਨਾਲ ਬਾਟਮ ਰਹੇਗੀ ਤੇ ਬਨਾਰਸੀ ਵਿੱਚ ਹੀ ਦੁਪੱਟਾ ਰਹੇਗਾ। ਤੁਸੀਂ ਇਹ ਨੌਂ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪਿਓਰ ਬਰੋਕੇਡ ਦੇ ਵਿੱਚ ਢਾਈ ਮੀਟਰ ਸ਼ਰਟ ਰਹੇਗੀ ਤੇ ਨਾਲ ਗਲਾਸ ਟਿਸ਼ੂ ਦੀ ਬਾਟਮ, ਬਾਟਮ ਤੇ ਹੈਂਡ ਪੇਂਟਡ ਤੇ ਨਾਲ ਇਸ ਤੇ ਜੋ ਦੁਪੱਟਾ, ਉਹ ਵੀ ਗਲਾਸ ਟਿਸ਼ੂ ਦਾ ਹੈਂਡ ਪੇਂਟ ਵਾਲਾ ਰਹੇਗਾ ਤੇ ਤੁਸੀਂ ਇਹ ਤੇਰਾਂ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਟੈਬੀ ਮਸਲੀਨ ਦਾ ਸ਼ਰਟ ਤੇ ਮਸਲੀਨ ਦੀ ਬਾਟਮ, ਪ੍ਰਿੰਟਡ ਮਸਲੀਨ ਦਾ ਦੁਪੱਟਾ ਸੱਤ ਸੌ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਵਰਕ ਮਿਲੇਗਾ ਫਰੰਟ ਤੇ, ਟੈਬੀ ਸਿਲਕ ਦੀ ਬਾਟਮ, ਸਲੀਵਸ ਤੇ ਵੀ ਵਰਕ, ਟੈਬੀ ਸਿਲਕ ਟੈਬੀ ਮਸਲੀਨ ਦਾ ਨਾਲ ਦੁਪੱਟਾ, ਚੌਦਾਂ ਸੌ ਪੰਜਾਹ ਪ੍ਰਾਈਸ ਰਹੇਗਾ। ਇਹ ਵਾਲੇ ਸੂਟ ਚਾਕਲੇਟ ਮਸਲੀਨ ਫੈਬਰਿਕ ਤੇ ਰੈਡੀ ਹੋਇਆ, ਲਾਈਨਿੰਗ ਦੀ ਲੋੜ ਨਹੀਂ ਹੈ ਤੇ ਢਾਈ ਮੀਟਰ ਸ਼ਰਟ ਮਿਲੇਗੀ, ਫੁਲਕਾਰੀ ਦਾ ਡਿਜ਼ਾਈਨ ਆ ਤੇ ਨਾਲ ਬਾਟਮ, ਬਾਟਮ ਤੇ ਵੀ ਵਰਕ ਤੇ ਤੁਸੀਂ ਇਹ ਪੰਜ ਸੌ ਅੱਸੀ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਰਹੇਗਾ ਸਿਲਕ ਔਰਗੈਂਜ਼ਾ ਦੀ ਸ਼ਰਟ, ਢਾਈ ਮੀਟਰ, ਫਰੰਟ ਤੇ ਵਰਕ ਮਸਲੀਨ ਦੀ, ਇਸ ਦੇ ਨਾਲ ਬਾਟਮ ਢਾਈ ਮੀਟਰ। ਸੇਲ ਤੇ ਸੂਟ ਨੇ, ਬਹੁਤ ਜਲਦੀ ਹੀ ਇਹ ਸੂਟ ਸੇਲ ਹੋ ਜਾਂਦੇ ਨੇ, ਸੋ ਲਿਮਟਿਡ ਸਟਾਕ ਦੇ ਵਿੱਚ ਆ, ਨੌਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਸੁਪਰ ਫਾਈਨ ਫੈਬਰਿਕ ਰਹੇਗਾ, ਔਰਗੈਂਜ਼ਾ ਦੀ ਸ਼ਰਟ ਪੈਚ ਵਰਕ ਦੇ ਨਾਲ, ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵਰਕ ਆ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਤੇ ਬਹੁਤ ਸੋਹਣਾ ਦੁਪੱਟਾ ਵੀ ਰੈਡੀ ਹੋਇਆ ਤੇ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਜੀ, ਡਿਜੀਟਲ ਪ੍ਰਿੰਟ ਆਰੀ ਵਰਕ ਦੇ ਨਾਲ ਸ਼ਰਟ ਮਿਲੇਗਾ। ਸ਼ਰਟ ਦੀ ਕੱਟ ਤੁਹਾਨੂੰ ਢਾਈ ਮੀਟਰ ਮਿਲੇਗੀ, ਨਾਲ ਬਰਬਰੀ ਡਿਜੀਟਲ ਪ੍ਰਿੰਟ ਦੁਪੱਟਾ ਢਾਈ ਮੀਟਰ ਤੇ ਨਾਲ ਪਲੇਨ ਮਸਲੀਨ ਦੀ ਬਾਟਮ ਢਾਈ ਮੀਟਰ। ਓਨਲੀ ਸੱਤ ਸੌ ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਤੇ ਹੈ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲਓ, ਜੋ ਦਿੱਤੇ ਹੋਏ ਆਪਣਾ WhatsApp number, ਉਸ ਤੇ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ।
ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਆਉਂਦੇ ਨੇ ਡੇਲੀ ਆਪਣੇ ਕੋਲ ਤੇ ਤੁਸੀਂ ਨਵੇਂ ਆ ਤਾਂ ਚੈਨਲ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ, ਪ੍ਰਿੰਟ ਤੇ ਰੰਗ ਵੀ। ਇਹ ਵੀ ਦੁਪੱਟਾ ਸੂਟ ਪੰਜ ਮੀਟਰ ਕੈਮਰਿਕ ਕਾਟਨ ਦਾ, ਥ੍ਰੈਡ ਵਰਕ ਘੇਰੇ ਤੇ, ਦੁਪੱਟਾ ਸਵਾ ਦੋ ਮੀਟਰ ਸ਼ਿਫੋਨ ਦਾ, ਦੋਨੋਂ ਸਾਈਡ ਤੁਹਾਨੂੰ ਪੱਟੀ ਲੱਗੀ ਮਿਲੇਗੀ। ਛੇ ਸੌ ਪੰਜਾਹ ਪ੍ਰਾਈਸ ਆ। Thank you ਜੀ।